ਅੱਜ ਦੋਸਤੋ ਤੁਹਾਡੇ ਵਾਸਤੇ ਨਾ ਆਪਾਂ ਇੱਕ ਨੁਕਰਾ ਵਛੇਰਾ ਲੈ ਕੇ ਆਏ ਆ ਤੇ ਸਾਰੀ ਮਾਲਕਾਂ ਨਾਲ ਕਰਦੇ ਆ ਇਸ ਵਛੇਰੇ ਬਾਰੇ ਆਪਾਂ ਗੱਲਬਾਤ। ਬਣੇ ਰਹੋ ਵੀਡੀਓ 'ਚ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਸੱਜਣ ਮਿੱਤਰ ਨਵੇਂ ਆ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਵਾਲਾ ਬਟਨ ਦਬਾ ਲਿਓ। ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਫੋਲੋ ਕਰੋ, ਲਾਈਕ ਕਰੋ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਆ?
ਠੀਕ ਠਾਕ, ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਜੀ। ਤੇ ਬਾਈ ਇਹ ਆਪਣਾ ਵਛੇਰਾ ਸੇਲ ਆ ਜੀ?
ਹਾਂ, ਇਹ ਸੇਲ ਆ ਬਾਈ।
ਠੀਕ ਆ ਜੀ। ਤੇ ਕਿੰਨੇ ਮਹੀਨੇ ਉਮਰ ਆ ਜੇ ਆਪਾਂ ਗੱਲ ਕਰਗੇ?
ਉਮਰ ਬਾਈ ਇਹ ਐਤਕੀ ਘੋੜੀ ਮਾਘੀ ਤੇ ਸੂਈ ਸੀ, ਸਾਢੇ ਕੁ ਪੰਜ ਮਹੀਨੇ ਉਮਰ ਆ ਇਹਦੀ।
ਅੱਛਾ, ਸਾਢੇ ਕੁ ਪੰਜ ਮਹੀਨਿਆਂ ਦਾ ਹੋ ਗਿਆ ਹੈ।
ਹਾਂ ਬਿਲਕੁਲ।
ਠੀਕ ਆ। ਤੇ ਬਾਕੀ ਸਪੋਰਟਲੈਸ ਆ?
ਹਾਂ ਬਾਈ, ਸਪੋਟਲੈਸ ਹੀ ਆ ਤਕਰੀਬਨ।
ਠੀਕ ਆ, ਸਪੋਰਟਲੈਸ ਆ ਹੈ। ਤੇ ਬਾਈ ਦੂਜੀ ਗੱਲ ਜੇ ਆਪਾਂ ਇਹਦੇ ਖਾਨਦਾਨ ਦੀ ਗੱਲ ਕਰਗੇ ਤੇ ਮਾਂ ਇਹਦੀ ਕਿਹੋ ਜੀ ਆ ਵੀ?
ਮਾਂ ਬਈ ਇਹਦੀ ਹੈਗੀ ਆ ਸੱਠ ਪਲੱਸ ਘੋੜੀ, ਨੁਕਰੀ ਘੋੜੀ ਆ।
ਨੁਕਰੀ ਘੋੜੀ ਆ।
ਹਾਂ, ਉਹ ਆਪਣੇ ਘਰੇ ਖੜੀ ਆ, ਵਿੱਚ ਉਹਦੇ ਕਲਿੱਪ ਲੱਗ ਜਾਣਗੇ।
ਠੀਕ ਠੀਕ ਆ,
ਤੇ ਸੰਘਰੇੜੀ ਵਾਲੇ ਬਾਦਲ ਘੋੜੇ ਦੀ ਬੱਚੀ ਆ ਉਹ।
ਠੀਕ ਆ,
ਉਹ ਸੀਗਾ ਅਰਜਨ ਘੋੜੇ ਦਾ, ਮਿੰਟੂ ਵਾਲੇ ਦਾ।
ਠੀਕ ਆ ਜੀ।
ਤੇ
ਲਓ ਦੋਸਤੋ, ਆਹ ਵਛੇਰੇ ਦੀ ਮਾਂ ਗੀ, ਤੁਸੀਂ ਦੇਖੀ ਜਾਂਦੇ ਆ ਵੀਡੀਓ 'ਚ, ਦੇਖ ਲਓ ਚੰਗੀ ਤਰ੍ਹਾਂ। ਇਹ ਵਛੇਰੇ ਦੀ ਮਾਂ ਗੀ, ਸੱਠ ਇੰਚ ਦੀ ਘੋੜੀ ਹੈਗੀ, ਸੱਠ ਪਲੱਸ ਹੀ ਆ। ਤੇ ਬਾਕੀ ਵਛੇਰੀ ਇਹ ਵੀ ਚੰਗੀ ਹੈਗੀ ਆਪ। ਤੇ ਇਹਦਾ ਇਹ ਵਛੇਰਾ ਮਿੱਤਰੋ, ਤੇ ਇਧਰੋਂ ਵੀ ਨੁਕਰਾ ਖਾਨਦਾਨ ਹੋ ਗਿਆ। ਤੇ ਬਾਕੀ ਇਹਦੇ ਪਿਓ ਦੀ ਗੱਲ ਕਰਗੇ ਬਾਈ ਜੇ ਆਪਾਂ,
ਪਿਓ ਬਈ ਇਹਦਾ ਦੇਵਸ਼ਾਨ ਜੈਤੋ ਵਾਲਾ ਜਿਹੜਾ, ਹਾਂ, ਜਿਹੜਾ ਉਹ ਪਿਛਲੇ ਦਿਨਾਂ 'ਚ ਹੀ ਪੂਰਾ ਹੋ ਗਿਆ ਵਿਚਾਰਾ।
ਦੇਵਸ਼ਾਨ ਜਿਹੜਾ ਬਾਈ ਸਿਮਰੇ ਕੋਲੇ ਸੀ। ਹਾਂ, ਆਪਾਂ ਨੂੰ ਵਿਛੋੜਾ ਦੇ ਗਿਆ ਸਾਰੇ ਘੋੜਾ ਜਗਤ 'ਚ, ਜਿਹਦਾ ਕਾਫੀ ਘਾਟਾ ਪਿਆ ਹੈਗਾ ਦੇਵਸ਼ਾਨ ਦਾ।
ਹਾਂ
ਦੇਵਸ਼ਾਨ ਦਾ ਡਾਇਰੈਕਟ ਬੱਚਾ ਦੋਸਤੋ ਇਹ। ਤੇ ਲਓ ਇਹਦੀ ਬਾਡੀ ਬਣਤਰ ਜ਼ਰੂਰ ਦੇਖੋ ਇੱਕ ਵਾਰੀ ਫੇਰ, ਮੈਂ ਇਹਦੇ ਤੇ ਕੈਮਰਾ ਮਾਰ ਦਾਂਗਾ। ਪਿੱਠ ਪੂੜੇ ਦਾ ਵੇਖੋ ਬਈ, ਆ ਇਹਨੂੰ ਕਰੀ ਇਹਨੂੰ।
ਲਓ ਬਾਈ,
ਹੋਰ ਬਾਈ ਕੀ ਬਾਈ ਇਹ ਵਾਲ ਭੌਰੀਆਂ ਦਾ ਕਿਵੇਂ ਆ?
ਭੌਰੀਆਂ ਦਾ ਸਾਫ ਆ ਬਈ ਜਮਾਂ।
ਸਾਫ ਆ?
ਹਾਂ,
ਠੀਕ ਆ। ਤੇ ਸਾਊ ਸੀਲ?
ਸਾਊ ਸੀਲ ਬਹੁਤ ਆ ਬਈ, ਆ ਤੁਹਾਡੇ ਸਾਹਮਣੇ ਆ, ਦੇਖ ਲਓ।
ਠੀਕ ਠੀਕ ਆ। ਬਾਕੀ ਦੋਸਤੋ ਆ ਪੈਰ ਪੂਰ ਵੀ ਚੈੱਕ ਕਰ ਲਓ, ਪੈਰਾਂ ਪੂਰਾਂ ਦਾ ਵੀ ਸਾਫ ਆ, ਸੋਹਣਾ ਸ਼ਕੀਨ ਪੈਰ ਲੱਗਿਆ ਵਾ, ਲੱਤਾਂ ਲੁੱਤਾਂ ਚੰਗੀਆਂ, ਹਿੱਕ ਹੁੱਕ ਦੇਖੋ। ਹੋਰ ਬਾਈ ਇਹਦੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ?
ਜਾਣਕਾਰੀ ਬਈ ਇਹੀ ਆ ਵੀ ਇਹ ਦੇਵਸ਼ਾਨ ਦਾ ਬੱਚਾ, ਵਧੀਆ ਬੱਚਾ, ਚੰਗੀ ਹਾਈਟ ਕਰੂਗਾ। ਕੱਦ ਆਪਾਂ ਤਾਂ ਵੈਸੇ ਫੀਤਾ ਨਹੀਂ ਮਾਰਿਆ ਤੇ ਪਰ ਵਧੀਆ ਕੱਦ ਕਰ ਜਾਣਾ ਇਹਨੇ, ਚੰਗਾ ਵਛੇਰਾ ਬਣ ਜਾਣਾ।
ਹਾਂ, ਠੀਕ ਹੈ ਜੀ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰਗੇ ਬਾਈ ਆਪਾਂ?
ਡਿਮਾਂਡ ਬਈ ਇੱਕ ਦਸ ਮੰਗਦੇ ਆ ਆਪਾਂ।
ਅੱਛਾ, ਠੀਕ ਆ, ਇੱਕ ਦਸ ਆਗਾ ਰੇਟ ਸੱਜਣੋ।
ਹੂੰ
ਤੇ ਵਛੇਰਾ ਤੁਸੀਂ ਚੈੱਕ ਕਰ ਲਓ, ਬਾਕੀ ਨੁਕਰਾ ਸਪੋਰਟਲੈਸ ਵਛੇਰਾ ਗਾ।
ਚੰਗਾ ਹੈਗਾ ਵਛੇਰਾ, ਬਾਕੀ ਗੁਲਾਬੀ ਪਣ ਵੀ ਆ ਨਾ ਬਾਈ ਮੂੰਹ ਮਹਾਂਦਰੇ ਤੇ।
ਹਾਂ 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 ਪਿੰਡੇ 'ਚ ਵੀ ਬਾਈ ਦੇਖੋਗੇ ਗੌਰ ਨਾਲ ਤਾਂ ਥੋੜਾ ਥੋੜਾ ਪਿੰਡੇ 'ਚ ਵੀ ਗੁਲਾਬੀ ਪਾਣਾ ਹੈਗਾ।
ਹਾਂ ਠੀਕ ਹੈ, ਠੀਕ ਹੈ ਜੀ। ਤੇ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ ਹੋ ਜੂ ਮਾਨਤਾਨ ਵਿੱਚੋਂ?
ਹਾਂ, ਮਾਨ ਤਾਨ ਜ਼ਰੂਰ ਕਰਾਂਗੇ ਬਾਈ।
ਠੀਕ ਆ। ਬਾਕੀ ਆਪਣਾ ਨਾ ਐਡਰੈਸ ਜ਼ਰੂਰ ਬੋਲਦੇ ਬਾਈ, ਕਿਰਾਂ ਆਪਣੇ ਦੋਸਤਾਂ ਨੂੰ ਪਤਾ ਲੱਗ ਜਾਂਦਾ, ਪਿੰਡ ਵਗੈਰਾ ਨਾਲੇ ਫੋਨ ਨੰਬਰ ਵਗੈਰਾ।
ਐਡਰੈਸ ਆਪਣਾ ਵਾਂਦਰ ਪਿੰਡ ਹੈ, ਜ਼ਿਲ੍ਹਾ ਮੋਗਾ, ਤੇ ਫੋਨ ਨੰਬਰ ਆਪਣਾ ਅਠਾਨਵੇਂ ਇੱਕ ਛਪੰਜਾ ਉਨਾਸੀ ਸੱਤ ਸੌ ਛੱਬੀ, ਅਠਾਨਵੇਂ ਇੱਕ ਛਪੰਜਾ ਉਨਾਸੀ ਸੱਤ ਸੌ ਛੱਬੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਦੋਸਤੋ, ਧੰਨਵਾਦ, ਕਰ ਦਿਓ ਵੀਡੀਓ ਨੂੰ ਸ਼ੇਅਰ।
ਧੰਨਵਾਦ।